ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਇਹ ਅੱਠ ਨੁਕਰਾਂ ਵਾਲਾ ਖੂਹ ਤਿਆਰ ਕਰਵਾਇਆ ਗਿਆ, ਜਿਸ ਵਿੱਚ ਇਸ਼ਨਾਨ ਕਰਨ ਉਪਰੰਤ ਬੀਬੀਆਂ ਦੇ ਅਠਰਾਹ ਵਰਗੇ ਦੁੱਖ ਦੂਰ ਹੁੰਦੇ ਹਨ। ਉੱਥੇ ਸੰਗਤਾਂ ਜਿਹੜੀਆਂ ਇੱਥੇ ਚਮੜੀ ਦੇ ਰੋਗਾਂ ਤੋਂ ਦੁਖੀ ਹੁੰਦੀਆਂ ਹਨ, ਉਹ ਉਹਨਾਂ ਦੇ ਇਸ਼ਨਾਨ ਕਰਨ ਨਾਲ ਇੱਦਾਂ ਦੇ ਸਾਰੇ ਚਮੜੀ ਦੇ ਦੁੱਖ ਦੂਰ ਹੁੰਦੇ ਹਨ। ਆਓ ਗੁਰਦੁਆਰਾ ਸਾਹਿਬ ਦੇ ਅਤੇ ਇਸ ਖੂਹ ਦੇ ਦਰਸ਼ਨ ਕਰਦੇ ਹਾਂ ਤੇ ਜਾਣਦੇ ਹਾਂ ਸਾਰਾ ਇਤਿਹਾਸ। ਅਸੀਂ ਸਨਅਤੀ ਸ਼ਹਿਰ ਬਟਾਲਾ ਦੇ ਗਾਂਧੀ ਚੌਂਕ ਚੋਂ ਚੱਲੇ ਹਾਂ ਡੇਰਾ ਰੋ- ਰੋਡ ਵਾਲੇ ਪਾਸੇ, ਤੇ ਆ ਹੁਣ ਪੁਲ ਦੀ ਚੜ੍ਹਾਈ ਜਿਹੜੀ ਆ, ਇਸ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ ਇਹ ਅੰਮ੍ਰਿਤਸਰ ਪਠਾਨਕੋਟ ਮੇਨ ਬਾਈਪਾਸ ਤੇ। ਇੱਥੋਂ ਲਹਿੰਦੇ ਵਾਲੇ ਪਾਸੇ ਆ ਗੇਟ ਬਣਿਆ ਵਾ, ਜਿਹੜਾ ਡੇਰਾ ਬਾਬਾ ਨਾਨਕ ਰੋਡ ਤੇ, ਜਿੱਥੇ ਕਾਰੀਡੋਰ ਦੇ ਉੱਤੇ ਆਪਾਂ ਕਰਤਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਹਾਂ। ਤੇ ਆ ਇੱਕ ਜਿਹੜੀ ਸੜਕ ਆ, ਇਹ ਚੌਮਾਰਗੀ ਜਿਹੜੀ ਸੜਕ ਆ, ਇਹ ਇਹ ਬਣ ਰਹੀ ਆ। ਸੋ ਇੱਥੋਂ ਲਗਭਗ ਤਿੰਨ ਚਾਰ ਕਿਲੋਮੀਟਰ ਤੇ ਹੀ ਗੁਰਦੁਆਰਾ ਓਠੀਆਂ ਸਾਹਿਬ। ਇੱਥੇ ਇਸ ਗੁਰਦੁਆਰੇ ਦੇ ਬਾਰੇ ਮੈਂ ਦੱਸ ਦਿਆਂ ਕਿ ਬਹੁਤ ਵੱਡੀ ਪੱਧਰ ਤੇ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਵਾ। ਇਸ ਡੇਰਾ ਬਾਬਾ ਨਾਨਕ ਰੋਡ ਤੋਂ ਅਸੀਂ ਖੱਬੇ ਹੱਥ ਮੁੜ ਗਏ ਹਾਂ। ਸਾਹਮਣੇ ਜਿਹੜਾ ਵਾ ਗੁਰਦੁਆਰਾ ਸਾਹਿਬ ਦੀ ਇਮਾਰਤ ਸਾਨੂੰ ਦਿਖਾਈ ਦੇ ਰਹੀ ਆ, ਤੇ ਆਓ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਮੈਂ ਦੱਸ ਦਿਆਂ ਸੰਗਤ ਨੂੰ ਕਿ ਜਿੰਨਾ ਵੀ ਸੰਗਤਾਂ ਨੇ ਇੱਥੇ ਆਉਣਾ ਵਾ, ਉਹ ਬਟਾਲਾ ਸ਼ਹਿਰ ਤੋਂ ਨਜ਼ਦੀਕੀ ਹੀ ਇਹ ਗੁਰਦੁਆਰਾ ਸਾਹਿਬ ਪੈਂਦਾ ਵਾ। ਤੇ ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਪਿਆਰੀ ਸਾਧ ਸੰਗਤ ਜੀ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਜਦੋਂ ਬਾਬਾ ਸ੍ਰੀ ਚੰਦ ਜੀ ਪਾਸੋਂ ਗੁਰਦੁਆਰਾ ਬਾਠ ਸਾਹਿਬ ਤੋਂ ਜਲ ਦੀ ਗਾਗਰ ਤੇ ਗੁਰਬਾਣੀ ਦੀਆਂ ਸੈਂਚੀਆਂ ਲੈ ਕੇ ਜਾ ਰਹੇ ਸਨ ਤਰਨ ਤਾਰਨ ਵਾਸਤੇ, ਤੇ ਉਹ ਗੁਰਦੁਆਰਾ ਬੁਰਜ ਸਾਹਿਬ ਵਿਖੇ ਰਾਤ ਰੁਕੇ ਸਨ। ਉੱਥੋਂ ਬੁਰਜ ਸਾਹਿਬ ਗੁਰਦੁਆਰਾ ਤੋਂ ਉਹ ਚੱਲ ਕੇ ਇੱਥੇ ਪਹੁੰਚੇ, ਤੇ ਇੱਥੇ ਆ ਜਿਹੜਾ ਸਾਹਮਣੇ ਸਾਡੇ ਪਿੱਪਲ ਦਾ ਵਿਸ਼ਾਲ ਦਰਖਤ ਆ, ਇੱਥੇ ਉਹਨਾਂ ਨੇ ਆ ਕੇ ਵਿਸ਼ਰਾਮ ਕੀਤਾ। ਤੇ ਸੰਗਤਾਂ ਨੇ ਆ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਸਾਡੇ ਜਿਹੜਾ ਪਾਣੀ ਆ ਉਹਦਾ ਸਾਡੇ ਪ੍ਰਬੰਧ ਨਹੀਂ ਹੈਗਾ, ਬਹੁਤ ਮੁਸ਼ਕਲ ਆ ਰਹੀ ਆ। ਤੇ ਗੁਰੂ ਸਾਹਿਬ ਨੇ ਇੱਥੇ ਜਿਹੜੇ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਜਿਹੜੀ ਆ ਉਹ ਖੁਸ਼ੀ ਦੇ ਵਿੱਚ ਉਹਨਾਂ ਨੇ ਇਸ ਜਿਹੜਾ ਇੱਥੇ ਅੱਠ ਨੁਕਰਾਂ ਵਾਲਾ ਖੂਹ ਆ ਤੇ ਉਹਦੇ ਉਹਦੀ ਉਹਨਾਂ ਨੇ ਖੁਦਾਈ ਕਰਵਾਈ। ਤੇ ਉੱਥੇ ਮੈਂ ਦੱਸ ਦਿਆਂ ਤੁਹਾਨੂੰ ਕਿ ਆਹ ਵੇਖੋ ਸਾਹਮਣੇ ਜਿਹੜਾ ਇਹ ਖੂਹ ਆ, ਨਾਲ ਹੀ ਪਿੱਪਲ ਦੇ ਦਰਖਤ ਦੇ ਨਜ਼ਦੀਕ ਅੱਠ ਨੁਕਰਾਂ ਵਾਲਾ ਆਹ ਇਤਿਹਾਸ ਵੀ ਲਿਖਿਆ ਇਹਦਾ ਵੀ ਜਦੋਂ ਗੁਰੂ ਸਾਹਿਬ ਨੇ ਇੱਥੇ ਖੂਹ ਦੀ ਜਿਹੜੀ ਖੁਦਾਈ ਕਰਵਾਈ ਸੀ ਤੇ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀਆਂ ਇਹ ਸਾਡੀਆਂ ਬੀਬੀਆਂ ਨੇ ਜਿਨ੍ਹਾਂ ਨੂੰ ਅਠਰਾਹ ਵਰਗੇ ਜਿਹੜੇ ਰੋਗ ਨੇ, ਉਹਨਾਂ ਰੋਗਾਂ ਦਾ ਉਹਨਾਂ ਨੂੰ ਨਿਜਾਤ ਮਿਲ ਜੂਗੀ ਜਿਹੜੀਆਂ ਇੱਥੇ ਆ ਕੇ ਇਸ਼ਨਾਨ ਕਰਨਗੀਆਂ ਖੂਹ ਵਿੱਚੋਂ। ਤੇ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸੁੱਕੇ ਹੋਏ ਬੱਚੇ ਵੀ ਇੱਥੇ ਇਸ਼ਨਾਨ ਕਰਕੇ ਤੰਦਰੁਸਤ ਹੋ ਜਾਣਗੇ, ਜਿਨ੍ਹਾਂ ਨੂੰ ਚਮੜੀ ਦੇ ਰੋਗ ਆ ਉਹਨਾਂ ਦੇ ਇਸ਼ਨਾਨ ਕਰਨ ਉਪਰੰਤ ਇਹ ਵੀ ਜਿਹੜੇ ਰੋਗ ਆ ਇਹ ਦੂਰ ਹੋ ਜਾਣਗੇ। ਸੋ ਅੱਜ ਵੀ ਸੰਗਤਾਂ ਬਹੁਤ ਦੂਰ ਦੁਰੇਡੇ ਤੋਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ। ਤੇ ਮੈਂ ਇਹ ਵੀ ਦੱਸ ਦਿਆਂ ਕਿ ਇੱਥੇ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਸੰਗਤਾਂ ਇੱਥੇ ਆ ਕੇ ਜਿੱਥੇ ਇਸ਼ਨਾਨ ਕਰਦੀਆਂ ਨੇ, ਉੱਥੇ ਇਸ ਪਵਿੱਤਰ ਜਲ ਨੂੰ ਉਹ ਆਪਣੇ ਬੋਤਲਾਂ 'ਚ ਪਾ ਕੇ ਜਾਂ ਹੋਰ ਕੋਈ ਬਰਤਨ ਲਿਆ ਕੇ ਪਾ ਕੇ ਆਪਣੇ ਘਰਾਂ ਨੂੰ ਲੈ ਕੇ ਵੀ ਜਾਂਦੀਆਂ ਨੇ। ਸੋ ਇੱਥੇ ਆਹ ਬਿਲਡਿੰਗ ਤੁਸੀਂ ਦੇਖ ਰਹੇ ਜੇ, ਉਹ ਪੁਰਾਣੀ ਆ ਤੇ ਇੱਥੇ ਸਰੋਵਰ ਦੀ ਜਿਹੜੀ ਉਸਾਰੀ ਆ ਉਹ ਵੀ ਕਰਵਾਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਇਹ ਸਰੋਵਰ ਦੀ ਹੁਣ ਕਾਰ ਸੇਵਾ ਚੱਲ ਰਹੀ ਆ, ਸਫਾਈ ਹੋ ਰਹੀ ਆ। ਕਾਫੀ ਤਾਦਾਦ ਵਿੱਚ ਜਿਹੜਾ ਜਲ ਆ ਇੱਥੋਂ ਕੱਢ ਲਿਆ ਗਿਆ ਵਾ ਤੇ ਇਸ ਕਰਕੇ ਹੁਣ ਸੰਗਤਾਂ ਨੂੰ ਇੱਥੇ ਇਸ਼ਨਾਨ ਕਰਨ ਵਾਸਤੇ ਉਹਨਾਂ ਨੇ ਮਨ੍ਹਾ ਕੀਤਾ ਹੋਇਆ ਕਿ ਜਿੰਨਾ ਚਿਰ ਤੱਕ ਸਫਾਈ ਨਹੀਂ ਹੁੰਦੀ। ਸੋ ਮੈਂ ਦੱਸ ਦਿਆਂ ਕਿ ਗੁਰਦੁਆਰਾ ਸਾਹਿਬ ਦੇ ਚੌ ਚਾਰ ਚੁਫੇਰੇ ਬਹੁਤ ਹੀ ਸੁਹਾਵਣੇ, ਬਹੁਤ ਹੀ ਵਧੀਆ ਹਰਿਆਵਲ ਵਾਲੇ ਜਿਹੜੇ ਦਰਖਤ ਲੱਗੇ ਹੋਏ ਆ ਤੇ ਬਹੁਤ ਵਧੀਆ ਜਿਹੜਾ ਪ੍ਰਬੰਧ ਆ ਇੱਥੇ ਮਤਲਬ ਕੀਤਾ ਜਾਂਦਾ ਵਾ। ਤੇ ਮੈਂ ਇਹਦੇ ਨਾਲ ਨਾਲ ਦੱਸ ਦਿਆਂ ਕਿ ਜਿਹੜੀਆਂ ਸੰਗਤਾਂ ਵਾ ਉਹ ਉਹਨਾਂ ਦੇ ਮਨ 'ਚ ਸ਼ਰਧਾ ਹੁੰਦੀ ਆ ਕਿ ਅਸੀਂ ਇੱਥੇ ਆ ਕੇ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਇਤਿਹਾਸਕ ਖੂਹ ਆ ਉਹਦੇ ਅਸੀਂ ਉੱਥੇ ਅਸੀਂ ਇਸ਼ਨਾਨ ਕਰਨਾ ਵਾ। ਤੇ ਪ੍ਰਬੰਧਕਾਂ ਵੱਲੋਂ ਇੱਥੇ ਪਾਈਪਾਂ ਪਾ ਕੇ ਤੇ ਇੱਕ ਜਿਹੜਾ ਜਲ ਆ ਉਹ ਇੱਥੇ ਇਸ਼ਨਾਨ ਘਰ ਬਣਾਏ ਆ, ਟੂਟੀਆਂ ਲੱਗੀਆਂ ਵਾ। ਆਹ ਵੇਖੋ ਜਿੱਦਾਂ ਹੁਣ ਮਰਦਾਨਾ ਇਸ਼ਨਾਨ ਘਰ ਆ, ਇਹਦੇ 'ਚ ਟੂਟੀਆਂ ਲੱਗੀਆਂ ਵਾ। ਇਸ ਜਿਹੜਾ ਜਲ ਆ ਖੂਹ ਦਾ, ਇਹ ਅੱਠਾਂ ਨੁਕਰਾਂ ਵਾਲਾ ਜਿਹੜਾ ਖੂਹ ਆ ਉਹਦਾ ਜਲ ਸਿੱਧਾ ਟੈਂਕੀ 'ਚੋਂ ਜਾਂਦਾ ਵਾ ਤੇ ਟੈਂਕੀ 'ਚੋਂ ਮੁੜ ਕੇ ਉੱਥੇ ਪਹੁੰਚਦਾ ਵਾ। ਤੇ ਆਹ ਬੀਬੀਆਂ ਵੇਖੋ ਇੱਥੇ ਆ ਕੇ ਪਵਿੱਤਰ ਜਲ ਦਾ ਚੂਲਾ ਲੈ ਰਹੀਆਂ ਵਾ। ਬਹੁਤ ਸਾਰੀ ਸੰਗਤਾਂ ਆਪਣੇ ਘਰਾਂ 'ਚ ਵੀ ਜਲ ਲੈ ਕੇ ਜਾ ਰਹੀਆਂ ਵਾ। ਸੋ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਮਹਾਨਤਾ ਵਾ, ਬੜਾ ਵੱਡਾ ਇਤਿਹਾਸ ਆ ਕਿ ਸਾਡੇ ਜਿਹੜੇ ਮਹਾਨ ਗੁਰੂ ਨੇ ਉਹਨਾਂ ਨੇ ਇੱਥੇ ਚਰਨ ਪਾਏ ਨੇ ਔਰ ਇੱਥੇ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾ ਰਿਹਾ ਵਾ ਤੇ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਨੇ, ਉਹਨਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ। ਬਹੁਤ ਵਧੀਆ ਪ੍ਰਬੰਧ ਆ। ਤੇ ਇੱਥੇ ਖਾਸ ਕਰਕੇ ਮੈਂ ਦੱਸ ਦਿਆਂ ਕਿ ਵਿਸਾਖੀ ਦਾ ਦਿਹਾੜਾ ਜਿਹੜਾ ਵਾ, ਉਹ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ। ਗੁਰੂ ਸਾਹਿਬ ਦਾ, ਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਬੜੇ ਤਿਉਹਾਰ ਜਿਹੜਾ ਉਤਸ਼ਾਹ ਨਾਲ ਮਨਾਇਆ ਜਾਂਦਾ ਵਾ। ਤੇ ਅੱਜ ਵੇਖੋ ਆਹ ਲੰਗਰ ਜਿਹੜਾ ਵਾ, ਇਹ ਜੋ ਕਾਰ ਸੇਵਾ ਵਾਲੇ ਮਹਾਂਪੁਰਸ਼ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਵਾ ਤੇ ਸੰਗਤਾਂ ਜਦੋਂ ਆਉਂਦੀਆਂ ਇੱਥੇ, ਉਹ ਇਸ਼ਨਾਨ ਵੀ ਕਰਦੀਆਂ ਗੁਰਦੁਆਰਾ ਸਾਹਿਬ ਵਿਖੇ, ਨਤਮਸਤਕ ਹੋਣ ਉਪਰੰਤ ਉਹ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਦੀਆਂ ਨੇ। ਸੋ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਵਧੀਆ ਜਿਹੜੀ ਇਮਾਰਤ ਆ, ਬੜੇ ਸੋਹਣੇ ਇੱਥੇ ਪਾਰਕਾਂ ਬਣੀਆਂ ਨੇ, ਬਹੁਤ ਵਧੀਆ ਪ੍ਰਬੰਧ ਆ ਔਰ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਵਾ ਤੇ ਆਪਣਾ ਜੀਵਨ ਸਫਲਾ ਕਰਦੀਆਂ। ਇੱਥੇ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਹਾਲ ਬੜੇ ਵਧੀਆ ਬਣੇ ਹੋਏ ਨੇ। ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਦੇ ਨਾਲ ਹੀ ਇਹ ਜਿਹੜਾ ਜੋੜਾ ਘਰ ਆ ਤੇ ਇੱਥੇ ਬਹੁਤ ਵਧੀਆ ਜਿਹੜਾ ਪ੍ਰਬੰਧ ਆ। ਸੋ ਮੈਂ ਦੱਸ ਦਿਆਂ ਕਿ ਜਿਸ ਜਿਸ ਵੀ ਸੰਗਤ ਨੇ ਆਉਣਾ ਹੋਵੇ ਇੱਥੇ, ਉਹ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਦੇ ਉੱਤੇ ਬਟਾਲਾ ਸ਼ਹਿਰ ਜਿਹੜਾ ਵਾ, ਉਹਦੇ ਲਹਿੰਦੇ ਪਾਸੇ ਤੋਂ ਚਾਰ ਪੰਜ ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਸਥਿਤ ਆ। ਸੋ ਗੁਰੂ ਸਾਹਿਬ ਦਾ ਇਤਿਹਾਸ ਦੱਸਦੇ ਹੋਏ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਸ ਦੀ ਮਾਫੀ ਮੰਗਦਾ ਵਾਂ। ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਕਹਾ ਵਿਸਨ ਕਰ ਗਾਵੈ ਓੰਗ ਯਤਨ ਕਰੈ ਤਉ ਪੀ ਸੁਰ ਭੰਗ। ਨਾਨਕ ਤੁਮਰੀ ਕਿਰਪਾ ਕਰੈ, ਨਾਨਕ ਤੁਮਰੀ ਕਿਰਪਾ ਕਰੈ। ਦੀਨ ਬੇਨਤੀ ਕਰੈ, ਦੀਨ ਬੇਨਤੀ ਕਰੈ, ਦੀਨ ਬੇਨਤੀ ਕਰੈ, ਦੀਨ ਬੇਨਤੀ ਕਰੈ। ਕਰਤਾ ਕਰ ਜਾਵੈ ਕਰ।
ਕਹਿ ਪਿੰਗਲ ਪਰਬਤ ਪਰ ਪਾ, ਕਹਿ ਪਿੰਗਲ ਪਰਬਤ ਪਰ ਪਵਨ ਨਹੀਂ ਹੋ।